ਆ ਕੁੜੀਆਂ ਗਿਣੀ ਜਾਂਦੇ ਨਾ ਗੱਡੀਆਂ।
ਮੇਰਾ ਨਾਮ ਹੈ ਕਵਲਜੀਤ ਸਿੰਘ, ਪਿੰਡ ਮੇਰਾ ਖੋਖਰ ਆ। ਪਰਸੋਂ ਅਸੀਂ ਭਾਜੀ ਦੀ ਦੁਕਾਨ ਤੇ ਨਾ ਬਰਗਰ ਖਾਧਾ ਸੀ ਕੋਈ ਗਿਆਰਾਂ ਬਾਰਾਂ ਵਜੇ ਨਾਲ। ਉਸ ਟਾਈਮ ਸਾਡਾ ਪੱਚੀ ਤੀਹ ਹਜ਼ਾਰ ਰੁਪਈਆ ਭਾਜੀ ਦੀ ਦੁਕਾਨ ਤੇ ਡਿੱਗ ਪਿਆ। ਅਸੀਂ ਮੁੜ ਕੇ ਦੇਖਿਆ ਨਹੀਂ, ਅਸੀਂ ਜਾ ਕੇ ਘਰ ਜਾ ਕੇ ਦੇਖਿਆ ਤੇ ਫਿਰ ਕੱਲ੍ਹ ਤਾਂ ਸਾਡੇ ਕੋਲ ਆਇਆ ਨਹੀਂ ਗਿਆ। ਫਿਰ ਅੱਜ ਆ ਕੇ ਪਤਾ ਕੀਤਾ ਤਾਂ ਭਾਜੀ ਹੁਣੇ ਕਹਿੰਦੇ ਤੁਹਾਡੀ ਪੇਮੈਂਟ ਤੁਹਾਡੇ ਸਾਡੇ ਕੋਲ ਪਈ ਆ, ਉਹਨਾਂ ਨੇ ਬਾਈ ਸਾਨੂੰ ਵਾਪਸ ਕੀਤੀ ਆ।
ਲੱਗਦਾ ਅੱਜ ਕੱਲ੍ਹ ਜਿੱਥੇ ਲੋਕੀ ਸੌ ਰੁਪਏ ਦੇ ਵੀ ਬੇਈਮਾਨ ਹੋ ਜਾਂਦੇ ਆ।
ਨਹੀਂ ਭਾਜੀ, ਅੱਜ ਕੱਲ੍ਹ ਇਮਾਨਦਾਰੀ ਬਹੁਤ ਘੱਟ ਮਿਲਦੀ ਆ। ਬਾਕੀ ਕੀ ਕਹਿੰਦੇ ਹੁੰਦੇ ਆ ਵੀ ਭਾਜੀ ਉਹਨਾਂ ਦਾ ਉੱਦਾਂ ਸ਼ੁਰੂ ਤੋਂ ਪਿਆਰ ਆ, ਇਸੇ ਗੌਰਮੈਂਟ ਸਕੂਲੇ ਪੜ੍ਹੇ ਆ, ਭਾਜੀ ਉਹਨਾਂ ਨਾਲ ਸ਼ੁਰੂ ਤੋਂ ਖਾਂਦੇ ਪੀਂਦੇ ਰਹੇ ਆ, ਇਹੋ ਜਿਹੀ ਗੱਲ ਨਹੀਂ ਕੋਈ ਵੀ। ਪਰ ਚਲੋ ਕਹਿੰਦੇ ਇਮਾਨਦਾਰੀ ਦਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਵਾਪਸ ਆ ਜਾਂਦਾ। ਬਾਕੀ ਮੈਂ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਪੇਮੈਂਟ ਵਾਪਸ ਕੀਤੀ ਆ।
ਜੀ ਮੇਰਾ ਨਾਮ ਸੋਨੂ ਹੈ, ਮੈਂ ਬਰਗਰ ਦਾ ਕੰਮ ਕਰਨਾ ਜੀ।
ਤੇ ਕੀ ਗੱਲਬਾਤ ਹੋਈ ਸੀਗੀ ਜਦੋਂ ਇਹ ਆਏ ਸੀਗੇ ਭਾਜੀ?
ਪਤਾ ਨਹੀਂ ਭਾਜੀ, ਇਹਨਾਂ ਨੇ ਬਰਗਰ ਖਾਧਾ ਮੇਰੇ ਕੋਲ, ਇਹਨਾਂ ਦੇ ਪੈਸੇ ਡਿੱਗ ਗਏ। ਆਂਟੀ ਨੇ ਮੈਨੂੰ ਕਿਹਾ ਮੇਰੇ ਪੈਸੇ ਡਿੱਗ ਗਏ ਕਿਸੇ ਦੇ, ਮੈਂ ਚੁੱਕ ਕੇ ਰੱਖਤੇ ਉੱਥੇ ਸਾਈਡ ਤੇ ਕਰਕੇ। ਬਸ ਮੁੜ ਕੇ ਆ ਭਾਜੀ ਹੁਣੀ ਆਏ ਆ ਮੇਰੇ ਕੋਲ ਦੋਵਾਂ ਤਿੰਨਾਂ ਦਿਨਾਂ ਬਾਅਦ ਤੇ ਪੈਸੇ ਦੇ ਦਿੱਤੇ ਆਪਾਂ।
ਤੁਹਾਨੂੰ ਪਤਾ ਸੀਗਾ ਵੀ ਇਹ ਕੌਣ ਨੇ ਜਾਂ ਕਿੱਥੋਂ ਆਏ ਨੇ?
ਨਹੀਂ ਭਾਜੀ, ਨਹੀਂ, ਮੈਨੂੰ ਕੋਈ ਨਹੀਂ ਪਤਾ।
ਤੇ ਫਿਰ ਤੁਸੀਂ ਜਾਂ ਕੋਈ ਵੇਟ ਕਰਦੇ ਰਹੇ ਇਹਨਾਂ ਦੀ?
ਹਾਂਜੀ ਭਾਜੀ, ਆਪਾਂ ਰੋਲਾ ਨਹੀਂ ਪਾਇਆ, ਕਿਹਨੂੰ ਰੋਲਾ ਪਾਉਂਦੇ ਤੇ ਕਿਸੇ ਨੇ ਕਹਿਣਾ ਮੇਰੇ ਆ, ਕਿਸੇ ਨੇ ਕਹਿਣਾ ਮੇਰੇ ਆ ਜੀ। ਇਸੇ ਕਰਕੇ ਅਸੀਂ ਚੁੱਪ ਕਰਕੇ ਰਹਿ ਗਏ ਜੀ। ਪਰ ਸਾਨੂੰ ਇਹ ਵੀ ਨਹੀਂ ਪਤਾ ਵੀ ਕਿੰਨੇ ਪੈਸੇ
ਮਤਲਬ ਵੀ ਪੂਰੀ ਇਮਾਨਦਾਰੀ ਦੇ ਨਾਲ ਜਿੰਨੇ ਪੈਸੇ ਹੈਗੇ ਸਾਰੇ ਵਾਪਸ।
ਅਸੀਂ ਸਾਨੂੰ ਅਸੀਂ ਨਹੀਂ ਗਿਣੇ, ਕੁਛ ਨਹੀਂ ਕੀਤਾ, ਅਸੀਂ ਉਤਰਾ ਦੇ ਉਤਰੇ ਰੱਖ ਛੱਡੇ।
ਜਿੱਥੇ ਅੱਜ ਕੱਲ੍ਹ ਲੋਕ ਸੌ ਪੰਜਾਹ ਰੁਪਏ ਪਿੱਛੇ ਵੀ ਬੇਈਮਾਨ ਹੋ ਜਾਂਦੇ ਆ, ਤੇ ਇੰਨੇ ਪੈਸੇ
ਹਾਂਜੀ ਭਾਜੀ, ਮੇਰੇ ਕੋਲ ਰਸ਼ ਹੁੰਦਾ ਨਾ ਤੇ ਜੇ ਕੋਈ ਚੁੱਕ ਕੇ ਲੈ ਜਾਂਦਾ ਤੇ ਫਿਰ ਉਹਦੀ ਤੇ ਸਾਨੂੰ ਤੇ ਪਤਾ ਨਹੀਂ ਲੱਗਣਾ ਜੀ ਕਿਹੜਾ ਲੈ ਗਿਆ ਜੀ।
ਕਿੱਦਾਂ ਮਨ 'ਚ ਆਇਆ ਕਿ ਪੈਸੇ ਵਾਪਸ ਦੇਣੇ?
ਨਹੀਂ ਭਾਜੀ, ਜਿਹਦੇ ਪੈਸੇ ਉਹਦੇ ਦੇਣੇ, ਸਾਨੂੰ ਮਾਲਕ ਨੇ ਬੜੀ ਕਿਰਪਾ ਵਾ ਵੀ ਅਸੀਂ ਰੋ- ਰੋਟੀ ਖਾ ਰਹੇ ਰੱਜ ਕੇ ਇੱਥੇ।
ਆ ਕੁੜੀਆਂ ਗਿਣੀ ਜਾਂਦੇ ਨਾ ਗੱਡੀਆਂ।
ਮੇਰਾ ਨਾਮ ਹੈ ਕਵਲਜੀਤ ਸਿੰਘ, ਪਿੰਡ ਮੇਰਾ ਖੋਖਰ ਆ। ਪਰਸੋਂ ਅਸੀਂ ਭਾਜੀ ਦੀ ਦੁਕਾਨ ਤੇ ਨਾ ਬਰਗਰ ਖਾਧਾ ਸੀ ਕੋਈ ਗਿਆਰਾਂ ਬਾਰਾਂ ਵਜੇ ਨਾਲ। ਉਸ ਟਾਈਮ ਸਾਡਾ ਪੱਚੀ ਤੀਹ ਹਜ਼ਾਰ ਰੁਪਈਆ ਭਾਜੀ ਦੀ ਦੁਕਾਨ ਤੇ ਡਿੱਗ ਪਿਆ। ਅਸੀਂ ਮੁੜ ਕੇ ਦੇਖਿਆ ਨਹੀਂ, ਅਸੀਂ ਜਾ ਕੇ ਘਰ ਜਾ ਕੇ ਦੇਖਿਆ ਤੇ ਫਿਰ ਕੱਲ੍ਹ ਤਾਂ ਸਾਡੇ ਕੋਲ ਆਇਆ ਨਹੀਂ ਗਿਆ। ਫਿਰ ਅੱਜ ਆ ਕੇ ਪਤਾ ਕੀਤਾ ਤਾਂ ਭਾਜੀ ਹੁਣੇ ਕਹਿੰਦੇ ਤੁਹਾਡੀ ਪੇਮੈਂਟ ਤੁਹਾਡੇ ਸਾਡੇ ਕੋਲ ਪਈ ਆ, ਉਹਨਾਂ ਨੇ ਬਾਈ ਸਾਨੂੰ ਵਾਪਸ ਕੀਤੀ ਆ।
ਲੱਗਦਾ ਅੱਜ ਕੱਲ੍ਹ ਜਿੱਥੇ ਲੋਕੀ ਸੌ ਰੁਪਏ ਦੇ ਵੀ ਬੇਈਮਾਨ ਹੋ ਜਾਂਦੇ ਆ।
ਨਹੀਂ ਭਾਜੀ, ਅੱਜ ਕੱਲ੍ਹ ਇਮਾਨਦਾਰੀ ਬਹੁਤ ਘੱਟ ਮਿਲਦੀ ਆ। ਬਾਕੀ ਕੀ ਕਹਿੰਦੇ ਹੁੰਦੇ ਆ ਵੀ ਭਾਜੀ ਉਹਨਾਂ ਦਾ ਉੱਦਾਂ ਸ਼ੁਰੂ ਤੋਂ ਪਿਆਰ ਆ, ਇਸੇ ਗੌਰਮੈਂਟ ਸਕੂਲੇ ਪੜ੍ਹੇ ਆ, ਭਾਜੀ ਉਹਨਾਂ ਨਾਲ ਸ਼ੁਰੂ ਤੋਂ ਖਾਂਦੇ ਪੀਂਦੇ ਰਹੇ ਆ, ਇਹੋ ਜਿਹੀ ਗੱਲ ਨਹੀਂ ਕੋਈ ਵੀ। ਪਰ ਚਲੋ ਕਹਿੰਦੇ ਇਮਾਨਦਾਰੀ ਦਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਵਾਪਸ ਆ ਜਾਂਦਾ।
ਬਾਕੀ ਮੈਂ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਪੇਮੈਂਟ ਵਾਪਸ ਕੀਤੀ ਆ।
ਜੀ ਮੇਰਾ ਨਾਂ ਸੋਨੂ ਹੈ, ਮੈਂ ਬਰਗਰ ਦਾ ਕੰਮ ਕਰਨਾ ਜੀ।
ਤੇ ਕੀ ਗੱਲਬਾਤ ਹੋਈ ਸੀਗੀ ਜਦੋਂ ਇਹ ਆਏ ਸੀਗੇ ਭਾਜੀ?
ਪਤਾ ਨਹੀਂ ਭਾਜੀ, ਇਹਨਾਂ ਨੇ ਬਰਗਰ ਖਾਦਾ ਮੇਰੇ ਕੋਲ, ਇਹਨਾਂ ਦੇ ਪੈਸੇ ਡਿੱਗ ਗਏ। ਆਂਟੀ ਨੇ ਮੈਨੂੰ ਕਿਹਾ ਮੇਰੇ ਪੈਸੇ ਡਿੱਗ ਗਏ ਕਿਸੇ ਦੇ, ਮੈਂ ਚੁੱਕ ਕੇ ਰੱਖਤੇ ਉੱਥੇ ਸਾਈਡ ਤੇ ਕਰਕੇ। ਬਸ ਮੁੜ ਕੇ ਆ ਭਾਜੀ ਹੁਣੀ ਆਏ ਆ ਮੇਰੇ ਕੋਲ ਦੋਵਾਂ ਤਿੰਨਾਂ ਦਿਨਾਂ ਬਾਅਦ ਤੇ ਪੈਸੇ ਦੇ ਦਿੱਤੇ ਆਪਾਂ।
ਤੁਹਾਨੂੰ ਪਤਾ ਸੀਗਾ ਵੀ ਇਹ ਕੌਣ ਨੇ ਜਾਂ ਕਿੱਥੋਂ ਆਏ ਨੇ?
ਨਹੀਂ ਭਾਜੀ, ਨਹੀਂ, ਮੈਨੂੰ ਕੋਈ ਨਹੀਂ ਪਤਾ।
ਤੇ ਫਿਰ ਤੁਸੀਂ ਜਾਂ ਕੋਈ ਵੇਟ ਕਰਦੇ ਰਹੇ ਇਹਨਾਂ ਦੀ?
ਹਾਂਜੀ ਭਾਜੀ, ਆਪਾਂ ਰੋਲਾ ਨਹੀਂ ਪਾਇਆ, ਕਿਹਨੂੰ ਰੋਲਾ ਪਾਉਂਦੇ ਤੇ ਕਿਸੇ ਨੇ ਕਹਿਣਾ ਮੇਰੇ ਆ, ਕਿਸੇ ਨੇ ਕਹਿਣਾ ਮੇਰੇ ਆ ਜੀ। ਇਸੇ ਕਰਕੇ ਅਸੀਂ ਚੁੱਪ ਕਰਕੇ ਰਹਿ ਗਏ ਜੀ। ਪਰ ਸਾਨੂੰ ਇਹ ਵੀ ਨਹੀਂ ਪਤਾ ਵੀ ਕਿੰਨੇ ਪੈਸੇ।
ਮਤਲਬ ਵੀ ਪੂਰੀ ਇਮਾਨਦਾਰੀ ਦੇ ਨਾਲ ਜਿੰਨੇ ਪੈਸੇ ਹੈਗੇ ਸਾਰੇ ਵਾਪਸ।
ਅਸੀਂ ਸਾਨੂੰ ਅਸੀਂ ਨਹੀਂ ਗਿਣੇ, ਕੁਛ ਨਹੀਂ ਕੀਤਾ, ਅਸੀਂ ਉਤਰਾ ਦੇ ਉਤਰੇ ਰੱਖ ਛੜੇ।
ਜਿੱਥੇ ਅੱਜ ਕੱਲ੍ਹ ਲੋਕ ਸੌ ਪੰਜਾਹ ਰੁਪਏ ਪਿੱਛੇ ਵੀ ਬੇਈਮਾਨ ਹੋ ਜਾਂਦੇ ਆ, ਤੇ ਇੰਨੇ ਪੈਸੇ
ਹਾਂਜੀ ਭਾਜੀ, ਮੇਰੇ ਕੋਲ ਰਸ਼ ਹੁੰਦਾ ਨਾ, ਤੇ ਜੇ ਕੋਈ ਚੁੱਕ ਕੇ ਲੈ ਜਾਂਦਾ ਤੇ ਫਿਰ ਉਹਦੀ ਤੇ ਸਾਨੂੰ ਤੇ ਪਤਾ ਨਹੀਂ ਲੱਗਣਾ ਜੀ ਕਿਹੜਾ ਲੈ ਗਿਆ ਜੀ।
ਕਿੱਦਾਂ ਮਨ 'ਚ ਆਇਆ ਕਿ ਪੈਸੇ ਵਾਪਸ ਦੇਣੇ?
ਨਹੀਂ ਭਾਜੀ, ਜਿਹਦੇ ਪੈਸੇ ਉਹਦੇ ਦੇਣੇ, ਸਾਨੂੰ ਮਾਲਕ ਨੇ ਬੜੀ ਕਿਰਪਾ ਵਾ ਵੀ ਅਸੀਂ ਰੋ- ਰੋਟੀ ਖਾ ਰਹੇ ਰੱਜ ਕੇ ਇੱਥੇ।